ਸਿੱਖ ਇਤਿਹਾਸ ਬਾਰੇ ਹੋਰ ਜਾਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਗੁਰੂ ਨਾਨਕ ਦੇਵ ਜੀ ਦਾ ਸੱਚਾ ਸੌਦਾ। ਪੰਜਾਬ ਦੇ ਤਲਵੰਡੀ ਪਿੰਡ ਵਿੱਚ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ। ਬਚਪਨ ਤੋਂ ਹੀ ਉਹ ਦਾਨ, ਦਇਆ ਅਤੇ ਸੇਵਾ ਵੱਲ ਝੁਕਾਵ ਰੱਖਦੇ ਸਨ। ਇੱਕ ਦਿਨ ਉਹਨਾਂ ਦੇ ਪਿਤਾ ਜੀ ਨੇ ਕਿਹਾ ਕਿ ਹੁਣ ਕਾਰੋਬਾਰ ਸਿੱਖਣ ਦਾ ਸਮਾਂ ਹੈ। ਉਹਨਾਂ ਨੇ 20 ਰੁਪਏ ਗੁਰੂ ਜੀ ਨੂੰ ਦਿੱਤੇ ਅਤੇ ਕਿਹਾ, "ਜਾ ਪੁੱਤ, ਇਸ ਨਾਲ ਕੋਈ ਨਫੇ ਵਾਲਾ ਕਾਰੋਬਾਰ ਕਰ।" ਗੁਰੂ ਨਾਨਕ ਜੀ ਪੈਸੇ ਲੈ ਕੇ ਬਾਜ਼ਾਰ ਵੱਲ ਤੁਰ ਪਏ। ਰਸਤੇ ਵਿੱਚ ਉਹਨਾਂ ਨੇ ਕੁਝ ਭੁੱਖੇ ਸਾਧੂਆਂ ਨੂੰ ਵੇਖਿਆ। ਉਹ ਕਈ ਦਿਨਾਂ ਤੋਂ ਭੁੱਖੇ ਸਨ ਅਤੇ ਰਾਹੀ ਸਨ। ਗੁਰੂ ਜੀ ਨੂੰ ਉਹਨਾਂ ਦੀ ਹਾਲਤ ਦੇਖ ਕੇ ਦਇਆ ਆਈ। ਉਹਨਾਂ ਨੇ ਸੋਚਿਆ, ਦੁਨੀਆ ਦਾ ਸਭ ਤੋਂ ਵੱਡਾ ਲਾਭ ਤਾਂ ਹੋਰ ਦੀ ਭਲਾਈ ਕਰਨਾ ਹੈ। ਤੁਰੰਤ ਗੁਰੂ ਜੀ ਨੇ ਜਾ ਕੇ ਰਸਦ ਖਰੀਦੀ, ਦਾਲ, ਆਟਾ, ਸਬਜ਼ੀਆਂ ਅਤੇ ਸਭ ਨੂੰ ਬਿਠਾ ਕੇ ਖਾਣਾ ਖੁਆਇਆ। ਸਾਧੂਆਂ ਦੇ ਚਿਹਰਿਆਂ ਤੇ ਰੌਣਕ ਆ ਗਈ। ਜਦ ਗੁਰੂ ਜੀ ਘਰ ਆਏ ਤਾਂ ਪਿਤਾ ਜੀ ਨੇ ਪੁੱਛਿਆ, "ਕਾਰੋਬਾਰ ਕਿੱਥੇ?" ਗੁਰੂ ਜੀ ਨੇ ਹੱਸਦਿਆਂ ਕਿਹਾ, "ਪਿਤਾ ਜੀ, ਮੈਂ ਸੱਚਾ ਸੌਦਾ ਕੀਤਾ ਹੈ। ਭੁੱਖਿਆਂ ਦੀ ਸੇਵਾ ਕਰਕੇ ਸਭ ਤੋਂ ਵੱਡਾ ਲਾਭ ਕਮਾਇਆ ਹੈ।" ਇਸ ਘਟਨਾ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਅਸਲ ਧਨ ਕਿਸੇ ਦੀ ਭਲਾਈ ਕਰਨ ਵਿੱਚ ਹੈ। ਸੇਵਾ, ਦਾਨ ਤੇ ਦਇਆ ਹੀ ਮਨੁੱਖ ਜੀਵਨ ਦੀ ਸੱਚੀ ਕਮਾਈ ਹਨ।